ਪੁਆਇੰਟ ਆ ਕੇ ਮੇਰਾ ਨਾਮ ਅਦਲਾਪੁਰ ਤੋਂ ਤੁਹਾਨੂੰ ਪੇਟੀ ਕਿਹਨੂੰ ਰਹੀ ਹੈ 1.2 ਯਾਰ ਕਿੱਥਾ ਕਰਿਆ ਲਾ ਗਨ ਪੁਆਇੰਟ ਤੋਂ ਲੱਗ ਗਿਆ ਕੰਮੇਰੇ ਕਿੰਨੇ ਮੇਰਾ ਨਾਮ ਅਤਿਨ ਜੋੜਾ ਹੈ ਕਾਨਾ ਰੋਡ ਤੇ ਮੇਰੀ ਦੁਕਾਨ ਹੈ ਜੋੜਾ ਆਰਨਮੈਂਟਸ ਨਾਲ ਮੈਂ ਆਪਣੀ ਦੁਕਾਨ ਦੇ ਬਿੱਲ ਬਣਾਉਂਦਾ ਹੋਇਆ ਸੀ ਸਡਨਲੀ ਤਿੰਨ ਬੰਦੇ ਆਏ ਗਨ ਪੁਆਇੰਟ ਤੇ ਆ ਕੇ ਮਰੌਣਾ ਨੇ ਗੱਲਾਂ ਗੱਲੋਂ ਦੋਨੋਂ ਪੇਟੀ ਬਿਊਟੀ ਫਰੋੜੀ ਆ ਗਨ ਪੁਆਇੰਟ ਤੇ ਮੈਨੂੰ ਪੁੱਛਿਆ ਕੈਮਰੇ ਵਗੈਰਾ ਮੇਰੇ ਕਿੱਥੇ ਡੀਕੇਰ ਵਗੈਰਾ ਕਿੱਥੇ ਉਹ ਕਢਾਇਆ ਉਹਨਾਂ ਨੇ ਲੋੜੇ ਬੰਦੇ ਅੱਜ ਗੱਲ ਕਰੀ ਨੁਕਸਾਨ ਦੀ ਤੇ ਕਿੰਨਾ ਕੁ ਨੁਕਸਾਨ ਹੋਇਆ ਸੋ ਨੁਕਸਾਨ ਦਾ ਅੰਦਾਜ਼ਾ ਇਹ ਨਹੀਂ ਲਾਇਆ ਜਾ ਸਕਦਾ ਦੇਖ ਕੇ ਪਤਾ ਲੱਗਦਾ ਕੈਸ਼ ਥੋੜਾ ਬੋਤਾ ਕੈਸ਼ ਸੀਗਾ ਥੋੜਾ ਬੋਤਾ ਸਮਾਨ ਸੀਗਾ ਉਹਦਾ ਅੰਦਾਜ਼ਾ ਦੇਖ ਕੇ ਲਾਇਆ ਜਾ ਸਕਦਾ ਇਤਾਂ ਨਹੀਂ ਪਾ ਲਿਆ ਕੈਸ਼ ਲਗਭਗ ਕਿੰਨਾ ਕੈਸ਼ ਹੋ ਗਿਆ ਕੋਈ ਅੰਦਾਜ਼ਾ ਨਹੀਂ ਸ਼ਾਇਦ ਸੁਨਿਆਰੇ ਗਿੱਲਿਆਂ ਤੁਹਾਨੂੰ ਪਤਾ ਪਿਆ ਹੁੰਦਾ ਵਾ ਕੋਈ ਹਿਸਾਬ ਤਾਂ ਹੁੰਦਾ ਨਹੀਂ ਰਬੜ ਤੇ ਬੰਨੀ ਦੀ ਇਹ ਹੈ ਕਿ ਅੰਦਾਜ਼ਾ ਹੁਣ ਲਾ ਕੇ ਕਿਦੀ ਕਿਦੀ ਕੀ ਕੀ ਪੇਮੈਂਟ ਆਈ ਦੀ ਉਸ ਹਿਸਾਬ ਨਾਲ ਇੱਕ ਮਿੰਟ ਬੰਦ ਕਰੀ ਤੋਂ ਉਹਨੂੰ ਕੋਈ ਅਟਕ ਕੇ ਵਿਚ ਕੇ 40 ਕੋਟੀ ਦੇ ਫੋਨ ਆਇਆ ਸੀਗਾ ਤੇ ਇਦਾਂ ਕਰਕੇ ਠੰਡ ਦੇ ਪਾਸੇ ਜਿਹੜੀ ਜਿਹੜਾ ਮੋੜ ਦੇ ਮੋੜ ਬਸਟਾਂ ਦੇ ਸਾਹਮਣੇ ਕੋਹ ਹੋ ਗਈ ਹੈ ਗਨਪੁਆਇੰਟ ਤੇ ਤੇ ਲੋਕੇ ਦੇਖਿਆ ਜਾ ਕੇ ਉਹਦੇ ਅਤਲਿਕ ਕਮਰਸ ਦੀ ਦੁਕਾਨ ਦਾ ਵਾਲਕ ਉਹਨੇ ਦੱਸਿਆ ਵੀ ਮੇਰੀ ਚੈਨੀ ਖੋ ਕੇ ਲੈ ਤੈਨੂੰ ਉਹਨੇ ਮੋਰਚਰ ਤੇ ਆਇਸ ਸਪਲੈਂਟਰ ਤੇ ਮੈਨੂੰ ਲੈ ਕੇ ਗਨਪ੍ਰੇਤ ਤੇ ਮੇਰੀ ਚੈਨੀ ਡਾਲੀ ਬਰੀ ਉਹ ਡਰਾਈਵਰ ਤੇ ਬੋਲ ਰਿਹਾ ਸੀ ਦੋ 1.5 ਲੱਖ ਰੁਪਏ ਕਹੇ ਸੀ ਬਾਕੀ ਹੋਰ ਸਮਾਨ ਸੀ ਤੇ ਨਾਲ ਹੀ ਟੀਵੀ ਵਗੈਰਾ ਨਾਲ ਬਾਕੀ ਲੈ ਗਿਆ ਫਿਰ ਸੀਸਟ ਕੱਕ ਇਨਵੈਸਟੀਗੇਸ਼ਨ ਹੋ ਰਹੀ ਹੈ ਜਲਦੀ ਦੋ ਸ਼ਿਫਟ ਦੇ ਠੀਕ ਹੈ ਤੇ ਕਿਦ ਤਨ ਕੀ ਹ ਹੱਥ ਉਹਨੇ ਕੋਈ ਇਹ ਚਾਨ ਹੋਈ ਜਿੱਦਾਂ ਆਪਣੀ ਸ਼ੈਸੀ ਸਿਟੀ ਕੈਮਰੇ ਲੱਗੀ ਆ ਕੁਛ ਇਦਾਂ ਕੁ ਬੁਮਾਰਾ ਸਕੂਲੀਆ ਨਿਕਾਲ ਰਹੇ ਕੈਮਰਾ ਘੰਗਾ ਲ ਰਹੇ ਆ ਅਸੀਂ ਲੱਭ ਲੱਗ ਜਲਦੀ ਲੱਭੇ ਜਾਓ ਓਕੇ ਹਾਂ ਸਤ ਉਹ ਕਿੰਨੇ ਜਣੇ ਸੀਗੇ ਦੋ ਚਾਰੇ ਜਿਹੜੇ ਤਿੰਨ tane ਸੀ ਤਿੰਨੇ ਨੇ ਮੋਟਰਸਪਲੈਂਡਰ ਮੋਟਰਸਰ ਦੱਸਦੇ ਤਿੰਨ ਜਿਹੜੇ ਸੀ ਹਾਂਜੀ ਠੀਕ ਠੀਕ ਹਾਂ ਇਹਨੇ ਬਹੁਤ ਚਾਹਿਆ ਤਾਂ ਇਹਦਾ ਬੜਾ ਤੇ ਯਾਰ ਪਿੱਛੇ ਹਟ ਜਾ ਯਾਰ